ਬਈ ਚੂੜੇ ਵਾਲੀ ਚੋਰਨੀ ਮੁਹੱਲੇ ਦੇ ਵਿੱਚ ਕਰ ਗਈ ਸ਼ਰੇਆਮ ਕਾਂਡ। ਕਿਤੇ ਤੁਹਾਡੇ ਆਂਢੀ ਗੁਆਂਢੀ ਨਾ ਹੋਵੇ, ਕਿਤੇ ਤੁਹਾਡੀ ਜਾਣ ਪਛਾਣ ਵਾਲੀ ਨਾ ਹੋਵੇ, ਕਿਤੇ ਤੁਹਾਡੇ ਨੌਨ ਦੇ ਵਿੱਚ ਨਾ ਆਂਦੀ ਹੋਵੇ, ਇਸ ਕਰਕੇ ਇਸ ਦੀ ਤਸਵੀਰ ਚੰਗੀ ਤਰ੍ਹਾਂ ਪਛਾਣ ਲਓ। ਭਾਜਪਾ ਲੀਡਰ ਦੇ ਘਰ ਮੂਹਰੇ ਖੜੀ ਸਕੂਟੀ ਨੂੰ ਚਾਬੀ ਲਾ ਕੇ ਭਜਾ ਲੈ ਜਾਂਦੀ ਹੈ। ਇਹ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਚੂੜੇ ਵਾਲੀ ਚੋਰਨੀ ਦੀ ਤਸਵੀਰ ਲਗਾਤਾਰ ਸਾਹਮਣੇ ਆ ਰਹੀ ਹੈ। ਦਰਅਸਲ ਹੁੰਦਾ ਕੀ ਹੈ ਕਿ ਲੁਧਿਆਣਾ ਦੇ ਵਿੱਚ ਇੱਕ ਭਾਜਪਾ ਲੀਡਰ ਕਹੇ ਜਾਣ ਵਾਲੇ, ਜਿਨ੍ਹਾਂ ਦਾ ਨਾਮ ਰਾਜਨ ਦੱਸਿਆ ਜਾ ਰਿਹਾ ਹੈ, ਉਹਨਾਂ ਦੇ ਘਰ ਦੇ ਮੋਹਰੇ ਜਿਹੜੀਆਂ ਨੇ ਉਹ ਸਕੂਟਰੀਆਂ ਖੜੀਆਂ ਹੁੰਦੀਆਂ ਨੇ, ਗੱਡੀਆਂ ਵੀ ਖੜੀਆਂ ਹੁੰਦੀਆਂ ਨੇ, ਤੇ ਇਸ ਕੁੜੀ ਦੇ ਦੁਆਰਾ, ਇਸ ਚੂੜੇ ਵਾਲੀ ਦੇ ਦੁਆਰਾ ਸਕੂਟੀ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਬਹੁਤ ਸਾਰੀਆਂ ਸਕੂਟੀਆਂ ਤੇ ਚਾਬੀਆਂ ਲਾਈਆਂ ਜਾਂਦੀਆਂ ਨੇ, ਪਰ ਉਹ ਚਾਬੀ ਜਿਹੜੀ ਹੈ ਉਹ ਇੱਕ ਸਕੂਟਰੀ ਤੇ ਜਦੋਂ ਲੱਗ ਜਾਂਦੀ ਹੈ ਤਾਂ ਉਸ ਦੇ ਉੱਪਰ ਬੈਠ ਕੇ ਫਿਰ ਆਪਣੇ ਦੋਸਤ ਨੂੰ ਵੀ ਬਿਠਾਉਂਦੀ ਹੈ, ਜਿਹੜਾ ਇਸ ਚੋਰੀ ਦੀ ਘਟਨਾ ਦੇ ਵਿੱਚ ਉਸ ਦੀ ਮਦਦ ਕਰ ਰਿਹਾ ਹੈ, ਉਸ ਨੂੰ ਬਿਠਾ ਕੇ ਫਰਾਰ ਹੋ ਜਾਂਦੀ ਹੈ। ਲੁਧਿਆਣਾ ਦੀ ਇਹ ਪੂਰੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿੱਥੇ ਇਹ ਚੂੜੇ ਅ, ਵਾਲੀ ਜਿਹੜੀ ਹੈ ਉਹ ਸਾਹਮਣੇ ਆਈ ਹੈ। ਪੁਲਿਸ ਜਿਹੜੀ ਹੈ ਲਗਾਤਾਰ ਇਸ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਪੁਲਿਸ ਜਿਹੜੀ ਹੈ ਇਸ ਦੀ ਅ, ਇਸ ਨੂੰ ਲੱਭਣ ਦੇ ਲਈ ਲਗਾਤਾਰ ਜਿਹੜੀ ਹੈ ਵੀਡੀਓ ਵੀ ਜਿੱਥੇ ਸ਼ੇਅਰ ਕੀਤੀ ਜਾ ਰਹੀ ਹੈ, ਉੱਥੇ ਹੀ ਇਸ ਚੋਰਨੀ ਦਾ ਪਤਾ ਲਗਾਇਆ ਜਾ ਰਿਹਾ ਹੈ। ਦਰਅਸਲ ਇਸ ਮੁੰਡੇ ਨੂੰ ਵੀ ਦੇਖੋ, ਜੋ ਦੋਨੋਂ ਰਲ ਮਿਲ ਕੇ ਇਹੋ ਜਿਹੀ ਘਟਨਾ ਨੂੰ ਅੰਜਾਮ ਦੇ ਰਹੇ ਨੇ। ਹੋ ਸਕਦਾ ਹੈ ਕੋਈ ਨਸ਼ੇ ਦੀ ਲੱਤ ਹੋਵੇ, ਕਿਉਂਕਿ ਅੱਜ ਕੱਲ੍ਹ ਜਿੰਨੀਆਂ ਵੀ ਚੋਰੀਆਂ ਹੋ ਰਹੀਆਂ ਨੇ, ਜ਼ਿਆਦਾਤਰ ਨਸ਼ੇ ਦੇ ਕਰਕੇ ਜਿਹੜੇ ਨੌਜਵਾਨ ਇਹੋ ਜਿਹੇ ਪੁੱਠੇ ਕੰਮਾਂ ਨੂੰ ਅੰਜਾਮ ਦੇ ਰਿਹਾ। ਬਹੁਤ ਸਾਰੇ ਮੁੰਡੇ ਦੇ ਨਾਲ ਕੁੜੀਆਂ ਮਿਲ ਕੇ ਵੀ ਇਹੋ ਜਿਹੀਆਂ ਘਟਨਾਵਾਂ ਕਰ ਰਹੀਆਂ ਨੇ। ਤੇ ਉੱਥੇ ਹੀ ਇਹ ਚੂੜੇ ਵਾਲੀ ਚੋਰਨੀ ਅ, ਜਿਹੜੀ ਹੈ ਕੁੜੀ, ਜਿਸ ਨੂੰ ਕਿਹਾ ਜਾਣ ਲੱਗ ਗਿਆ ਹੈ, ਇਹ ਵੀ ਬਹੁਤ ਚੰਗੀ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਹੁਣ ਵਾਇਰਲ ਹੋ ਗਈ ਹੈ। ਪੂਰੀ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਚੁਪਕੇ ਚੁਪਕੇ ਚਾਬੀਆਂ ਲੈ ਕੇ ਜਿਹੜੀਆਂ ਸਕੂਟਰੀਆਂ ਨੂੰ ਲਗਾਉਂਦੇ ਨੇ ਤੇ ਉਸ ਤੋਂ ਬਾਅਦ ਜਿਹੜੀ ਵੀ ਸਕੂਟੀ ਹੱਥ ਦੇ ਵਿੱਚ ਆਉਂਦੀ ਹੈ ਉਸ ਨੂੰ ਲੈ ਕੇ ਫਰਾਰ ਹੋ ਜਾਂਦੇ ਨੇ। ਗੱਲ ਇਹ ਹੈ ਕਿ ਨਵਾਂ ਨਵਾਂ ਵਿਆਹ ਹੋਇਆ ਹੋਏਗਾ, ਹੱਥ ਦੇ ਵਿੱਚ ਚੂੜਾ ਹੈ, ਫਿਰ ਵੀ ਲੋਕ ਨਹੀਂ ਟਲਦੇ। ਫਿਰ ਵੀ ਜਿਨ੍ਹਾਂ ਨੇ ਚੋਰੀ ਕਰਨੀ ਹੈ, ਜਿਨ੍ਹਾਂ ਨੇ ਗਲਤ ਕੰਮ ਕਰਨੇ ਹੈ, ਉਹਨਾਂ ਨੇ ਪਿੱਛੇ ਨਹੀਂ ਹਟਣਾ ਹੈ। ਤੁਸੀਂ ਇਸ ਕੁੜੀ ਨੂੰ, ਅ, ਇਸ ਚੂੜੇ ਵਾਲੀ ਨੂੰ ਕੀ ਕਹੋਗੇ? ਕਮੈਂਟ ਕਰਕੇ ਦੋ ਸ਼ਬਦ ਜ਼ਰੂਰ ਲਿਖਣਾ।